ਗੁਰਦੁਆਰਾ ਸ਼ਹੀਦ ਬਾਬਾ ਮਤੀ ਜੀ ਗੁਰਦੁਆਰਾ ਸਾਹਿਬ ਵਿਖੇ ਪਾਰਕਿੰਗ ਦੀ ਬਹੁਤ ਪ੍ਰੋਬਲਮ ਸੀ। ਸਾਡੇ ਕੋਲ ਪਾਰਕਾਂ ਹੈਗੀਆਂ ਤਿੰਨ ਪਾਰਕਾਂ, ਜੋ ਅੱਜ ਕੱਲ੍ਹ ਹਰੇਕ ਬੰਦੇ ਕੋਲ ਗੱਡੀਆਂ, ਟਰੈਕਟਰ ਜਾਂ ਦੂਸਰੇ ਆ ਗਏ ਆ ਸਾਧਨ, ਗੁਰਦੁਆਰਾ ਸਾਹਿਬ ਲੈ ਕੇ ਆਉਂਦੇ ਆ ਤੇ ਬੜੀ ਮੁਸ਼ਕਲ ਹੋ ਰਹੀ ਸੀ। ਤੇ ਇਸ ਲਈ ਅਸੀਂ ਬੰਨ੍ਹ ਤੋਂ ਉਤਰਦਿਆਂ ਨੂੰ ਤਕਰੀਬਨ 10 ਕਨਾਲ ਦੀ ਪਾਰਕਿੰਗ ਬਣ ਰਹੀ ਆ, ਜਿਸ ਦਾ ਖਰਚਾ 50 ਕੁ ਲੱਖ ਰੁਪਇਆ ਆਏਗਾ। ਉਹਦੀ ਚਾਰ ਦੀਵਾਰੀ ਦਾ ਕੰਮ ਬੜਾ ਜ਼ੋਰਾਂ ਚੱਲ ਰਿਹਾ। ਉਸ ਤੋਂ ਬਾਅਦ ਉਸ ਦੇ ਵਿੱਚ ਮਿੱਟੀ ਦਾ ਵੀ ਕੰਮ, ਭਰਤੀ ਦਾ ਕੰਮ ਵੀ ਚੱਲ ਰਿਹਾ। ਉਸ ਤੋਂ ਬਾਅਦ ਅਸੀਂ ਇਸ ਨੂੰ ਜਿਹੜਾ ਟੈਲਾਂ ਲਾਈਆਂ ਜਾਣਗੀਆਂ। ਉਸ ਤੋਂ ਬਾਅਦ ਇਸ ਵਿੱਚ ਦਰਖਤ ਲਾਏ ਜਾਣਗੇ, ਨਵੇਂ ਤਰ੍ਹਾਂ ਦੇ ਦਰਖਤ ਲਾਏ ਜਾਣਗੇ। ਉਸ ਤੋਂ ਬਾਅਦ ਜਿਹੜਾ ਹੈ ਅਸੀਂ ਸੜਕ ਦੇ ਉੱਪਰੋਂ ਜਿਹੜਾ ਨਾਲਾ ਚੱਲ ਰਿਹਾ, ਜਿਹੜਾ ਸਮੱਸਿਆ ਕਰਦਾ ਨਾਲਾ, ਅਸੀਂ ਪੱਕਾ ਬੰਦ ਕਰ ਰਹੇ। ਅਸੀਂ ਅੰਡਰਗਰਾਊਂਡ ਪਾਈਪ ਪਾ ਦਿਆਂਗੇ ਨਾਲੇ ਵਿੱਚ, ਜਿਹੜਾ ਪਾਣੀ ਅੰਡਰਗਰਾਊਂਡ ਜਾਊਗਾ, ਮੱਖੀ ਮੱਛਰ ਤੋਂ ਉੱਥੋਂ ਹੀ ਲੋਕਾਂ ਨੂੰ ਛੁਟਕਾਰਾ ਹੋਊਗਾ। ਤੇ ਉਸ ਤੋਂ ਬਾਅਦ ਅਸੀਂ ਜਿਹੜਾ ਪਾਰਕਿੰਗ ਬਣ ਰਹੀ ਹੈ, ਉਸ ਤੋਂ ਮੋਹਰਲੇ ਪਾਸੇ ਵੀ 10 ਫੁੱਟ ਜਗ੍ਹਾ ਰੱਖੀ ਹੈ ਵੀ ਜਿਹੜੀ ਪਾਰਕਿੰਗ ਬਾਹਰ ਵੀ ਜਿਹੜੀਆਂ 60-70 ਗੱਡੀਆਂ ਲੱਗ ਜਾਣ। ਸਾਨੂੰ ਉਮੀਦ ਹੈ ਵੀ ਇਹ ਜਿਹੜੀ ਆ ਪਾਰਕਿੰਗ ਵਿੱਚ 1000 ਦੇ ਕਰੀਬ ਗੱਡੀ ਖੜ੍ਹ ਸਕੂਗੀ। ਇਹ ਮਾਰਕੀਟ ਜੀ ਬਣੀ ਹੈ ਜੀ, ਸਾਨੂੰ ਆਪਣੇ 10 ਕਨਾਲ ਹੀ ਵੱਡੀ ਮਿਣਤੀ ਹਿਸਾਬ ਨਾਲ ਹੈਗੀ ਆ।
ਠੀਕ ਹੈ।
ਉਸ ਤੋਂ ਬਾਅਦ ਹੋਰ ਬੜੀ ਖੁਸ਼ੀ ਦੀ ਗੱਲ ਆ, ਇਹ ਸਾਡੇ ਕੰਮ ਪ੍ਰੋਜੈਕਟ ਚੱਲਦੇ ਦੇ ਵਿੱਚ ਇੱਕ NRI ਭਰਾਵਾਂ ਨੇ ਉਸ ਦੇ ਨਾਲ ਹੀ ਸਾਨੂੰ 2 ਕਨਾਲ ਦਾ ਹੋਰ ਪਲਾਟ ਦਾਨ ਕੀਤਾ। ਉਸ ਵਿੱਚ ਵੀ ਅਸੀਂ ਵੀ ਨਵੀਂ ਪਾਰਕਿੰਗ ਬਣਾਵਾਂਗੇ ਗੱਡੀਆਂ ਲਈ।